सिख नौजवान अरजीत सिंह पहुंचे गुरु की नगरी अमृतसर सचखंड श्री हरिमंदर साहेब गोए नतमस्तक चढ़दी कला अरदास ਆਸਟਰੀਆ ਤੋਂ ਇੰਡੀਆ 15000 ਕਿਲੋਮੀਟਰ ਦੀ ਯਾਤਰਾ ਤੇ 13 ਮੁਲਕਾਂ ਨੂੰ ਸੜਕ ਰਸਤੇ ਤੋਂ ਘੁੰਮਣ ਦਾ ਬੀੜਾ ਚੁੱਕਣ ਵਾਲੇ ਪੰਜਾਬ ਦੀ ਸ਼ਾਨ ਗੁਰਸਿੱਖਰਜੀਤ ਸਿੰਘ ਅੱਜ ਸਚਕੰਸ਼ੀ ਰਹਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਤੇ ਆਪਣੀ ਯਾਤਰਾ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਇਸ ਮੌਕੇ ਗੱਲਬਾਤ ਕਰਦਿਆਂ ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਆਸਟਰੀਆ ਤੋਂ ਇੰਡੀਆ ਤੱਕ ਦਾ ਸਫ਼ਰ 7 ਸਤੰਬਰ 2023 ਨੂੰ ਸ਼ੁਰੂ ਕੀਤਾ ਗਿਆ ਸੀ ਤੇ ਅੱਜ 5 ਮਹੀਨੇ ਦੀ ਯਾਤਰਾ ਤੋਂ ਬਾਅਦ ਉਹ ਆਪਣੀ ਜਨਮ ਭੂਮੀ ਪਹੁੰਚੇ ਨਹੀਂ ਤੇ ਇਹ ਉਹਨਾਂ ਲਈ ਇੱਕ ਮਾਣ ਵਾਲੀ ਗੱਲ ਹੈ ਉਹਨਾਂ ਨੇ ਦੱਸਿਆ ਕਿ ਇਥੋਂ ਤੱਕ ਪਹੁੰਚਣ ਲਈ 12 ਮੁਲਕਾਂ ਦੀ ਸੈਰ ਉਹਨਾਂ ਨੇ ਕੀਤੀ ਜਿਸ ਤੋਂ ਬਾਅਦ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਉਹ ਆਪਣੇ ਦੇਸ਼ ਪਹੁੰਚੇ ਨੇ ਤੇ ਇਸ ਦਾ ਸ਼ੁਕਰਾਨਾ ਅੱਜ ਉਹਨਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚ ਕੇ ਕੀਤਾ ਹਾਂਜੀ ਫਸਟ ਜੀ ਸੱਚਖੰਡ ਜੀ ਹਾਂਜੀ ਹਰਜੀਤ ਭਾਜੀ ਆਸਟਰੀਆ ਤੋਂ ਇੰਡੀਆ ਹਾਂਜੀ ਸਫ਼ਰ ਸ਼ੁਰੂ ਕੀਤਾ ਸਰ ਸਭ ਤੋਂ ਪਹਿਲੇ ਆਪਣੀ ਜਨਮਿਵਾਰੀ ਦੱਸੋ ਜੀ ਪਹਿਲਾਂ ਜੀ ਆ ਆਏ ਹੋਏ ਸਾਰੇ ਨਿਊ ਚੈਨਲਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਮੇਰੇ ਵੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਆਸਟਰੀਆ ਤੋਂ ਜਰਨੀ ਮੇਰੀ ਜਿਹੜੀ ਆ 7 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਤਕਰੀਬਨ 5 ਮਹੀਨੇ ਮੈਨੂੰ ਲੱਗੇ ਇੱਥੇ ਤੱਕ ਪਹੁੰਚਦੇ ਆ ਕਿਉਂਕਿ ਮਿਸ਼ਨ ਇਹ ਸੀਗਾ ਕਿ ਕੰਟਰੀਜ਼ ਜਿਹੜੀਆਂ ਉਹ ਕਰਾਸ ਨਹੀਂ ਕਰਨੀਆਂ ਕੰਟਰੀਜ਼ ਨੂੰ ਐਕਸਪਲੋਰ ਕਰਦੇ ਆਉਣਾ ਸੋ ਸਾਰੀਆਂ ਜਿਹੜੀਆਂ ਕੰਟਰੀਜ਼ ਨੂੰ ਉਹਨਾਂ ਨੂੰ ਐਕਸਪਲੋਰ ਕਰਦੇ ਕਰਦੇ ਅੱਜ ਆਪਾਂ 5 ਮਹੀਨਿਆਂ ਬਾਅਦ ਆਪਣੀ ਜਿਹੜੀ ਆ ਆ ਜਨਮ ਭੂਮੀ ਜਿਹਨੂੰ ਆਪਾਂ ਕਹਿ ਸਕਦੇ ਆ ਉਸ ਜਗ੍ਹਾ ਤੇ ਆਪਾਂ ਪਹੁੰਚਿਆ ਤੇ ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ ਤੇ ਬਹੁਤ ਆਨੰਦ ਆ ਰਿਹਾ ਜੀ ਤੇ ਜਰਨੀ ਜਿਹੜੀ ਹੈ ਮੇਰੀ ਇਹ ਤਕਰੀਬਨ 12 ਮੁਲਕਾਂ ਨੂੰ ਐਕਸਪਲੋਰ ਕਰਕੇ 13ਵੇਂ ਮੁਲਕ ਦੇ ਵਿੱਚ ਪਹੁੰਚੀ ਆ 12 ਮੁਲਕ ਕਿਹੜੇ-ਕਿਹੜੇ ਸਨ ਆਸਟਰੀਆ ਤੋਂ ਆਪਾਂ ਸ਼ੁਰੂ ਕੀਤਾ ਦੈਨ ਸਵਿਟਜ਼ਰਲੈਂਡ ਇਟਲੀ ਸਲੋਵੇਨੀਆ ਕ੍ਰੋਸ਼ੀਆ ਬੋਸਨੀਆ ਮੋਂਟੇਨੇਗਰੋ ਅਲਬਾਨੀਆ ਗ੍ਰੀਸ ਟਰਕੀ ਈਰਾਨ ਪਾਕਿਸਤਾਨ ਤੇ ਆਪਣਾ ਹਿੰਦਿਆ ਸੋ ਇੱਥੋਂ ਤੱਕ ਜਰਨੀ ਆਪਣੀ ਜਿਹੜੀ ਹੈ ਕਿ ਮਾਰੇ ਦੀ ਕਿਰਪਾ ਦੇ ਨਾਲ ਪਹੁੰਚ ਗਿਆ ਜੀ ਕੀ ਮਿਸ਼ਨ ਲੈ ਕੇ ਸ਼ੁਰੂ ਕੀਤੀ ਜਰਨੀ ਤੇ ਨਾਲ ਤੁਹਾਡੇ ਸਾਥੀ ਕੌਣ ਸਨ ਆ ਸਾਥੀ ਤੇ ਬਸ ਸਤਿਗੁਰ ਸਾਹਿਬ ਮਹਾਰਾਜ ਹੀ ਆਪਦੀ ਸਨ ਆ ਵਿੱਚ ਵਿੱਚ ਜੁਆਇਨ ਜਰੂਰ ਕੀਤਾ ਕੁਝ ਮਿੱਤਰਾਂ ਨੇ ਜਿੱਦਾਂ ਜਿੱਦਾਂ ਮੈਂ ਵਧਾ ਗਿਆ ਆਪਣੀ ਜਰਨੀ ਵੱਲ ਤੇ ਕੁਝ ਨਾ ਕੁਝ ਸੱਜਣ ਮਿੱਤਰ ਜਿਹੜੇ ਆ ਉਹ ਜੁਆਇਨ ਕਰਦੇ ਗਏ ਐਂਡ ਮਿਸ਼ਨ ਕੀ ਸੀਗਾ ਜੀ ਆ ਇਹ ਜਰਨੀ ਦਾ ਖਿਆਲ ਜਿਹੜਾ ਮਾਈਂਡ ਦੇ ਵਿੱਚ ਆਇਆ ਸੀਗਾ ਉਹ ਸੀਗਾ ਕਿ ਯਾਰ ਜਿੱਦਾਂ ਸਾਡੇ ਸਾਰਿਆਂ ਦੇ ਜ਼ਿਹਨ 'ਚ ਹੁੰਦਾ ਕਿ ਤਾਰੋਂ ਪਾਰ ਕੀ ਆ ਲਾਈਕ ਪਾਕਿਸਤਾਨ ਜਿੱ ਕੀ ਆ ਸੋ ਮਨ ਦੇ ਵਿੱਚ ਇਹ ਸੀਗਾ ਕਿ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨੇ ਆ ਬਟ ਦਰਸ਼ਨ ਕਰਨੇ ਆ ਤੇ ਜਾਣਾ ਬਾਏ ਰੋਡ ਇਹ 2 ਸਾਲ ਪਹਿਲਾਂ ਖਿਆਲ ਆਇਆ ਸੀ ਤੇ ਬਸ ਇਹੋ ਮਿਸ਼ਨ ਸੀਗਾ ਜੀ ਦਰਸ਼ਨਦਾਰ ਕਰਨ ਦਾ ਤੇ ਸੈਕੰਡ ਸੀਗਾ ਕਿ ਜਿਹੜੀ ਵੀ ਕੰਟਰੀ ਨਾ ਕਿ ਜਾਣੀ ਹਰ ਇੱਕ ਕੰਟਰੀ ਨੂੰ ਐਕਸਪਲੋਰ ਕਰਨਾ ਤੋਂ ਇਹੋ ਮਿਸ਼ਨ ਸੀਗਾ ਜੀ ਤੇ ਮਾਰੇ ਨੇ ਬੜੀ ਕਿਰਪਾ ਕੀਤੀ ਮਿਸ਼ਨ ਜਿਹੜਾ ਸਾਡਾ ਕਾਮਯਾਬ ਹੋਇਆ ਦਰਸ਼ਨਦਾਰ ਵੀ ਬੜੀ ਚੜ੍ਹਦੀ ਕਲਾ ਨਾਲ ਹੋ ਗਏ ਤੇ ਸਾਰੀਆਂ ਕੰਟਰੀ ਜਿਹੜੀਆਂ ਐਕਸਪਲੋਰ ਵੀ ਹੋ ਗੀਆਂ ਜਰ ਕੰਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਮਤਲਬ ਕਿਵੇਂ ਕੋਆਪਰੇਟ ਕੀਤਾ ਸਾਰਿਆਂ ਨੇ ਜੀ ਆ ਪਹਿਲੀ ਦੀ ਗੱਲ ਹੈ ਕਿ ਜਿੰਨੇ ਵੀ ਜਿਹੜੇ ਬਾਰਡਰਸ ਨੇ ਮੈਂ ਕ੍ਰੋਸ ਕੀਤੇ ਨੇ ਸਾਰੇ ਵੈਲਕਮਿੰਗ ਸਨ ਜਿੰਨੇ ਵੀ ਆਫੀਸਰਸ ਹਨ ਸੋ ਕਿਸੇ ਵੀ ਮੈਨੂੰ ਕਿਸੇ ਵੀ ਬਾਰਡਰ ਤੇ ਕਿਸੇ ਵੀ ਮੁਲਾਜ਼ਮਾ ਵੱਲੋਂ ਜਾਂ ਗਵਰਨਮੈਂਟ ਦੇ ਆਫੀਸਰਾਂ ਵੱਲੋਂ ਕੋਈ ਦਿੱਕਤ ਨਹੀਂ ਆਈ ਸਪੈਸ਼ਲੀ ਜਦੋਂ ਮੈਂ ਆਪਣੀ ਕੰਟਰੀ ਦੇ ਵਿੱਚ ਆਇਆ ਬਹੁਤ ਕਮਾਲ ਦਾ ਵੈਲਕਮ ਕੀਤਾ ਸਾਡੀ ਇੰਡੀਅਨ ਗਵਰਨਮੈਂਟ ਨੇ ਸੋ ਬਹੁਤ ਵਧੀਆ ਮਹਿਸੂਸ ਹੋਇਆ ਜੀ ਤੇ ਬਾਕੀ ਸਫਰ ਦੇ ਵਿੱਚ ਮਤਲਬ ਜਿਹੜੇ ਆਮ ਕੰਟਰੀਆਂ ਸੀ ਉਹਨਾਂ ਦੇ ਵਿੱਚ ਵੀ ਕਿਵੇਂ ਮਤਲਬ ਉਹਨਾਂ ਦਾ ਕੋਆਪਰੇਸ਼ਨ ਕਿਸ ਤਰ੍ਹਾਂ ਦੀ ਰਹੀ ਕਿ ਜਿਸ ਵੇ ਤੁਸੀਂ ਕਿਤੇ ਰਸਤਾ ਪੁੱਛਣਾ ਕਿਤੇ ਨੂੰ ਜਾਂ ਕੋਈ ਆ ਪਹਿਲਾਂ ਤੇ ਮੈਂ ਮੌਂਤਰੀ ਨੀਕਰੋ ਦੀ ਗੱਲ ਦਸਨਾ ਇੱਕ ਕੰਟਰੀ ਸੀਗੀ ਉੱਥੇ ਮੈਂ ਕੁਝ ਰਸਤਾ ਜਿਹੜਾ ਉਹ ਮਿਸ ਕਰ ਗਿਆ ਸੀਗਾ ਸੋ ਇੱਕ ਮੁਲਾਜ਼ਮ ਮੇਰੇ ਕੋਲ ਆਏ ਨੇ ਉਹ ਕਹਿੰਦੇ ਵੀ ਤੁਹਾਨੂੰ ਕੋਈ ਹੈਲਪ ਚਾਹੀਦੀ ਆ ਸੋ ਤਕਰੀਬਨ ਉਹਨਾਂ ਨੇ 10 ਕਿਲੋਮੀਟਰ ਤੱਕ ਗੱਡੀ ਜਿਹੜੀ ਮੇਰੇ ਅੱਗੇ ਲਾ ਕੇ ਮੈਨੂੰ ਆਪਣੀ ਜਿਹੜੀ ਇੱਕ ਲੋਕੇਸ਼ਨ ਤੱਕ ਪਹੁੰਚਾਇਆ ਇਹ ਤੇ ਸੀਗਾ ਮਤਲਬ ਪੁਲਿਸ ਵੱਲੋਂ ਚਾਹੇ ਉੱਥੇ ਹੋਵੇ ਚਾਹੇ ਪਾਕਿਸਤਾਨ ਦੇ ਵਿੱਚ ਹੋਵੇ ਚਾਹੇ ਆਪਾਂ ਹੁਣ ਇੰਡੀਆ 'ਚ ਹੋਵਾਂ ਸੋ ਹਰ ਤਰ੍ਹਾਂ ਕੋਆਪਰੇਟ ਕੀਤਾ ਅਗਲੀ ਗੱਲ ਆ ਕਿ ਜਿਹੜੀ ਪਬਲਿਕ ਦੀ ਪਬਲਿਕ ਰਿਐਕਸ਼ਨ ਐਜਾ ਜਿੱਦਾਂ ਸਿੰਘ ਸੱਜਿਆ ਹੋਇਆ ਮੈਂ ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ ਹਰ ਕੋਈ ਚਾਹੁੰਦਾ ਸੀ ਮੇਰੇ ਨਾਲ ਫੋਟੋ ਖਿੱਚਣੀ ਹੈ ਹਰ ਕੋਈ ਜਾਣਨਾ ਚਾਹੁੰਦਾ ਸੀ ਇਹ ਕਿੱਥੋਂ ਆਇਆ ਹੈ ਕੌਣ ਹੈ ਤੋਂ ਜਿਹੜਾ ਕਿ ਆ ਆਮ ਪਬਲਿਕ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਤੇ ਆਨੰਦ ਰਿਹਾ ਜੀ ਸਫ਼ਰ ਦੇ ਵਿੱਚ ਕਹਿੰਦੇ ਕਿ ਨਿਸ਼ਾਨਾ ਦੇਖਣ ਨੂੰ ਮਿਲਿਆ ਜਿਵੇਂ ਸਰ ਕੋਈ ਜੰਗਲਾਤ ਦੇ ਵਿੱਚ ਮੰਨ ਲਵ ਲੰਘਣਾ ਪਿਆ ਜਾਂ ਕਿਸੇ ਪਹਾੜੀ ਲਾਕੇ ਚੋ ਇਸ ਤਰ੍ਹਾਂ ਦੇ ਕੁਝ ਸਫ਼ਰ ਦੇ ਵਿੱਚ ਆ ਦੇਖੋ ਸਫ਼ਰ ਜਦੋਂ ਸ਼ੁਰੂ ਕੀਤਾ ਸੀ ਪਹਿਲੀ ਗੱਲ ਹੈ ਜਦੋਂ ਅਸੀਂ ਟ੍ਰੈਵਲ ਕਰਦੇ ਆ ਤੇ ਮੁਸ਼ਕਲਾਂ ਤੇ ਆਉਂਦੀਆਂ ਆ ਪਰ ਸਾਰੀ ਗੱਲ ਤੁਹਾਡੇ ਮਾਈਂਡ ਸੈਟ ਦੀ ਹੈ ਜੇ ਤੁਹਾਡਾ ਮਾਈਂਡ ਸੈਟ ਹੈਗਾ ਤੇ ਮੁਸ਼ਕਲਾਂ ਜਿਹੜੀਆਂ ਮੁਸ਼ਕਲਾ ਮੁਸ਼ਕਲਾ ਨਹੀਂ ਲੱਗਦੀਆਂ ਬਾਕੀ ਮੈਨੂੰ ਕੋਈ ਐਸੀ ਦਿੱਕਤ ਨਹੀਂ ਆਈ ਕਿ ਮੈਂ ਕਹਾਂ ਕਿ ਇਸ ਜਰਨੀ ਦੇ ਦੌਰਾਨ ਕੋਈ ਐਸੀ ਮੁਸ਼ਕਲ ਹੋਵੇ ਜਿਹੜਾ ਮੈਂ ਤੁਹਾਡਾ ਨਾਲ ਸ਼ੇਅਰ ਕਰ ਸਕਾਂ ਸੋ ਜਰਨੀ ਜਿਹੜੀ ਬਹੁਤ ਸਮੂਥ ਸੀ ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੇਰੀ ਟੀਮ ਬਹੁਤ ਸਟਰੋਂਗ ਸੀ ਪਿੱਛੇ ਸਾਰਾ ਪਲਾਨ ਸੀਗਾ ਹਾਲਾਂਕਿ ਮੈਂ ਸਾਰਾ ਰਹਿੰਦਾ ਰਿਹਾ ਆਫ ਰੋਡਿੰਗ ਮੈਂ ਗਿਆ ਵਾਂ ਜੰਗਲਾਂ ਦੇ ਵਿੱਚ ਰਿਹਾ ਵਾਂ ਪਹਾੜਾਂ ਦੇ ਵਿੱਚ ਰਿਹਾ ਵਾਂ ਤੇ ਬਟ ਇਦਾਂ ਦੀ ਕੋਈ ਮੁਸ਼ਕਲ ਨਹੀਂ ਸੀ ਕਿਉਂਕਿ ਜਦੋਂ ਅਸੀਂ ਆ ਗੁਰੂ ਦਾ ਨਾਮ ਲੈਣ ਵਾਲੇ ਬੰਦੇ ਆਮਰ ਤੇ ਵੇਲਾ ਸਾਹਮਣੇ ਵੇਲੇ ਆ ਤੇ ਇਦਾਂ ਦੀ ਜਿਹੜੀ ਆ ਕਿ ਦਿੱਕਤ ਮੈਨੂੰ ਲੱਗਦਾ ਕਿ ਜਿਹੜਾ ਰੱਬ ਦਾ ਨਾਮ ਲੈਂਦਾ ਉਹ ਵੈਸੇ ਵੀ ਦਿੱਕਤਾਂ ਨਹੀਂ ਹੁੰਦੀਆਂ ਅੱਲਾ ਦੇ ਗੁਰੂ ਘਰ ਆਏ ਸਤਿਪੁਰੇ ਦਰਸ਼ਨ ਕਰਨ ਗੁਰਦਵਾਰੇ ਦੇ ਦਰਸ਼ਨ ਕੀਤੇ ਇੱਕ ਸਤਿਪੁਰੇ ਨੇ ਕੀ ਕਰੂਗਾ ਅ ਪਹਿਲਾ ਤੇ ਹੈ ਜੀ ਜਦੋਂ ਅ ਦਰਬਾਰ ਸਾਹਿਬ ਆਈ ਦਾ ਵਾ ਦਰਸ਼ਨਦਾਰੇ ਕਰ ਲਈ ਤੇ ਕਿਤੇ ਆਪਾਂ ਅੰਦਰੋਂ ਨਿਮਰਤਾ ਨਾਲ ਆਈਦਾ ਹੈ ਤੇ ਜਦੋਂ ਪੌੜੀਆਂ ਥੱਲੇ ਉਤਰ ਕੇ ਜਾਈਦਾ ਤੇ ਬੜੇ ਹੰਬਲ ਹੋ ਕੇ ਜਾਈਦਾ ਹੈ